ਸਤਿ ਸ਼੍ਰੀ ਅਕਾਲ ਜੀ। ਸੁਹਾਗ ਦਾ ਅਗਲਾ ਪਾਰਟ ਸ਼ੁਰੂ ਕਰਦੇ ਹਾਂ ਜੀ। ਨੈਣ: ਮੈਨੂੰ ਪੱਕੀ ਤਾਂ ਕੁਝ ਯਾਦ ਨਹੀਂ, ਕਿਉਂਕਿ ਜੂੰ ਮੈਨੂੰ ਉੱਥੇ ਗਿਆਂ ਬੜਾ ਚਿਰ ਹੋ ਗਿਆ ਏ, ਪਰ ਸੁਣਨ ਵਿੱਚ ਬਥੇਰੀਆਂ ਆਈਆਂ ਨੇ। ਕਹਿੰਦੇ ਨੇ ਬੜੇ ਰੱਜੇ ਹੋਏ ਨੇ, ਆਪੂੰ ਉਹ ਪਿੰਸ਼ਨ ਪਾਉਂਦਾ ਏ। ਕੌਰਾਂ: ਪਿੰਸ਼ਨ ਪਾਉਂਦਾ ਏ, ਪਰ ਉਹਦੀ ਉਮਰ ਕਿੱਡੀ ਕੁ ਏ? ਨੈਣ: ਠੀਕ ਤਾਂ ਪਤਾ ਨਹੀਂ, ਕਹਿੰਦੇ ਨੇ ਪੁੱਤਰਾਂ-ਧੀਆਂ ਵਾਲਾ ਏ। ਕੌਰਾਂ: ਮੇਲੋ ਦੇ ਭਾਈਏ ਵੀ ਇਹ ਗੱਲ ਤਾਂ ਮੈਨੂੰ ਦੱਸੀ ਸੀ। ਡਰਨੇ ਆਂ ਪਈ ਲੋਕੀਂ ਕੀ ਕਹਿਣਗੇ। ਰਾਣੀ: ਤਦ ਵੀ ਉਮਰ ਵੱਲੋਂ ਕੁਝ ਤਾਂ ਦੱਸ। ਨੈਣ: ਉਮਰ ਤਾਂ ਸੁੱਖ ਨਾਲ ਚੋਖੀ ਹੋਣੀ ਏ। ਮੁੰਡੇ ਨੌਕਰ ਨੇ ਤੇ ਪਿਛਲੇ ਵਰ੍ਹੇ ਧੀ ਦਾ ਵਿਆਹ ਵੀ ਕੀਤਾ ਸੂ। ਕੌਰਾਂ: ਹੈਂ-ਹੈਂ, ਸ਼ੁਕਰ ਏ ਕਿਤੇ ਸ਼ਗਨ ਨਹੀਂ ਘੱਲ ਬੈਠੇ। ਮੇਲੋ ਦੇ ਭਾਈਏ ਨੇ ਤਾਂ ਮੈਨੂੰ ਇਹ ਕੁਝ ਨਹੀਂ ਦੱਸਿਆ। ਨੈਣ: ਪਰ ਉਂਜ ਜਾਇਦਾਦ ਵਾਲਾ ਬੜਾ ਏ। ਕੌਰਾਂ: ਅੱਗ ਲਾ ਇਹੋ ਜਿਹੀ ਜਾਇਦਾਦ ਨੂੰ। ਪਰ ਮੈਨੂੰ ਇਹ ਸਮਝ ਨਹੀਂ ਆਉਂਦੀ ਪਈ ਐਡੀ ਵਡੇਰੀ ਉਮਰ ਉੱਤੇ ਹੁਣ ਇਹ ਵਿਆਹ ਕਿਉਂ ਕਰਦਾ ਏ? ਉਹ ਤਾਂ ਅੱਗੇ ਈ ਪੁੱਤਰਾਂ-ਧੀਆਂ ਵਾਲਾ ਏ। ਨੈਣ: ਬੇਬੇ, ਗੱਲ ਹੋਰ ਏ, ਹੁਣ ਤੇਰੇ ਕੋਲੋਂ ਕੀ ਲੁਕਾਏ। ਜਦੋਂ ਪਿਛਲੀ ਵਾਰੀ ਮੈਂ ਪੇਕੇ ਗਈ ਸੀ ਤਾਂ ਆਪਣੇ ਲਾਲੇ ਦੀ ਜ਼ਬਾਨੀ ਸੁਣਿਆ ਸੀ, ਉਹ ਉੱਥੇ ਹੀ ਆਉਂਦਾ-ਜਾਂਦਾ ਰਹਿੰਦਾ ਏ, ਪਿੰਡ ਲਾਗੇ ਜੂ ਹੋਇਆ। ਆਖਦੇ ਨੇ ਕਿਤੇ ਪਿਓ-ਪੁੱਤਰਾਂ ਵਿੱਚ ਬੋਲ-ਬੁਲਾਰਾ ਹੋ ਗਿਆ ਤੇ ਵੱਡੇ ਪੁੱਤਰ ਨੇ ਬੋਲੀ ਮਾਰੀ ਪਈ ਚੰਗਾ ਹੁਣ ਹੋਰ ਕਿਹੜਾ ਜਾਇਦਾਦ ਵੰਡਾਉਣ ਵਾਲਾ ਜੰਮ ਪੈਣਾ ਏ। ਪਿਓ ਨੂੰ ਏਸ ਗੱਲੋਂ ਗੱਚ ਚੜ੍ਹਿਆ ਏ ਤੇ ਹੁਣ ਉਹ ਜ਼ਿੱਦੇ ਚੜ੍ਹ ਗਿਆ ਏ, ਵਿਆਹ ਕਰਾਉਣ ਲੱਗਾ ਏ ਪਈ ਛੇਤੀ ਨਾਲ ਸਾਰੀ ਤੇ ਨਾਂ ਸਾਂਭ ਲੈਣਗੇ। ਇਹ ਤਾਂ ਸਾਰੀ ਗੱਲ ਜ਼ਿੱਦ 'ਤੇ ਏ। ਕੌਰਾਂ, ਉਂਗਲਾਂ ਮੂੰਹ ਵਿੱਚ ਪਾ ਕੇ ਤੇ ਸਿਰ ਹਿਲਾ ਕੇ, ਹਾਏ-ਹਾਏ, ਬੁੱਢੇ ਵਾਰੇ ਮੱਤ ਮਾਰੀ ਗਈ। ਧੌਲਾ ਝਾਟਾ ਏ ਤੇ ਆਟਾ ਖ਼ਰਾਬ। ਪਰ ਰਾਣੀ, ਇਹ ਗੱਲ ਸੱਚੀ। ਨੈਣ: ਬੇਬੇ, ਕੀ ਕਹਾਵਾਂ, ਸੱਚ ਏ ਕਿ ਝੂਠ, ਸੁਣਨੇ ਵਿੱਚ ਏਸੇ ਤਰ੍ਹਾਂ ਆਇਆ ਏ। ਕੌਰਾਂ: ਠੀਕ ਹੋਣਾ ਏ, ਠੀਕ ਹੋਣਾ ਏ, ਖ਼ਲਕਤ ਐਵੇਂ ਨਹੀਂ ਲੈ ਉੱਠਦੀ। ਨੈਣ: ਬੇਬੇ, ਸਭ ਕੁਝ ਸੰਜੋਗਾਂ ਦੇ ਵੱਸ ਏ, ਬੰਦਾ ਕੀ ਕਰ ਸਕਦਾ ਏ। ਅੱਛਾ, ਮੈਂ ਹੁਣ ਚੱਲਨੀ ਆਂ, ਅਜੇ ਮੈਂ ਬਹੁਤੀ ਘਰੀਂ ਜਾਣਾ ਏ। ਕੌਰਾਂ: ਹਾਏ, ਜਾਨ ਬੜੀ ਦੁਖੀ ਦੇ ਮੂੰਹ ਆਈ ਏ।
ਕੌਰਾਂ: ਹਾਏ ਜਾਨ, ਬੜੀ ਦੁੱਖ ਦੇ ਮੂੰਹ ਆਈ ਏ। ਨੈਣ: ਨਹੀਂ ਬੇਬੇ, ਐਡੀ ਘਾਬਰਨ ਦੀ ਕੀ ਲੋੜ ਏ, ਵਰ ਹੋਰ ਬਥੇਰੇ, ਕੁੜੀਆਂ ਵੀ ਕਦੀ ਕੁਆਰੀਆਂ ਰਹੀਆਂ ਨੇ। ਤੁਰਨ ਲਈ ਉੱਠਦੀ ਹੈ। ਕੌਰਾਂ ਉੱਠ ਕੇ ਤੇ ਨੈਣ ਦੇ ਕੋਲ ਜਾ ਕੇ, ਵੇਖੇਂ ਨਾ ਰਾਣੀ, ਸਾਡੇ ਤੁਹਾਡੇ ਲੋਕਾਂ ਦੇ ਪੜਦੇ ਇੱਕ ਹੁੰਦੇ ਨੇ। ਵੇਖੀਂ ਅੱਗੋਂ ਨਾ ਗੱਲ ਕਰੀਂ ਕਿਤੇ, ਨਹੀਂ ਤਾਂ ਸਾਰੀ ਉੱਡ ਜਾਏਗੀ ਤੇ ਇੱਜ਼ਤ ਲੱਥੀ ਤੇ ਹਜ਼ਾਰੀ ਹੱਥ ਨਹੀਂ ਆਉਂਦੀ। ਨੈਣ: ਨਹੀਂ ਬੇਬੇ, ਤੂੰ ਤਸੱਲੀ ਰੱਖ, ਅਸੀਂ ਇਹੋ ਜਿਹੇ ਲੋਕੀਂ ਨਹੀਂ, ਸਾਨੂੰ ਸਾਰਿਆਂ ਦੀਆਂ ਗੱਲਾਂ ਦਾ ਪਤਾ ਏ। ਜੇ ਐਦਾਂ ਅਸੀਂ ਦੱਸਾਂਦੇ ਫਿਰੀਏ ਤਾਂ ਗੁਜ਼ਾਰਾ ਕਿੱਦਾਂ ਚੱਲੇ? ਕੌਰਾਂ: ਹੱਛਾ ਰਾਣੀ, ਚੇਤਾ ਰੱਖੀਂ, ਭੁੱਲੀਂ ਨਾ। ਨੈਣ: ਤੂੰ ਜ਼ਰਾ ਵੀ ਤੌਖਲਾ ਨਾ ਕਰ। ਨੈਣ ਚਲੀ ਜਾਂਦੀ ਹੈ। ਇਹ ਸੀ ਜੀ ਸਾਡਾ ਅੱਜ ਦਾ ਅਗਲਾ ਪਾਰਟ। ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਔਰ ਸਬਸਕ੍ਰਾਈਬ ਕਰਨਾ ਜੀ, ਵਧੀਆ ਲੱਗਦਾ ਹੈ ਤੇ। ਮਿਲਦੇ ਹਾਂ ਜੀ ਨਵੀਂ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ ਜੀ।